ਦੇਖੋ ਕੱਲਾ ਕੱਲਾ ਥਣ ਲੱਗਿਆ ਹੋਇਆ ਲੇਵੇ ਨੂੰ, ਐਨ ਤੁਰਦੀ ਵੀ ਜਮਾ ਐਨ ਮੱਲਾਂ ਵਾਂਗੂ ਆ। ਬਹੁਤ ਸੋਹਣੇ ਥਣ ਲੇਵੇ ਵਾਲੀ ਆਪਾਂ ਗਾਂ ਕਹਿ ਸਕਦੇ ਹਾਂ।
ਮੰਗਣ ਨੂੰ ਤਾਂ ਆਪਾਂ ਡੇਢ ਮੰਗ ਲਈਏ, ਇੱਕ ਪਚਵੰਜਾ ਮੰਗ ਲਈ, ਜਾਇਜ਼ ਆ ਬਾਈ।
ਹਾਂ,
ਪਰ ਆਪਾਂ ਇੱਕ ਲੱਖ ਦਾ ਮੁੱਲ ਅੱਸੀ ਹਜ਼ਾਰ ਰੁਪਏ ਕਰ ਦੇਣਾ ਬਾਈ।
ਟਾਟਾ ਬਾਟਾ
ਟਾਟਾ ਬਾਟਾ ਜੇ ਘੱਟ ਵੱਧ ਨਹੀਂ ਕਹਿੰਦੇ, ਪਚੱਤਰ ਹਜ਼ਾਰ ਦੀ ਝੋਟੀ ਦੇ ਦੂੰ ਬਾਈ।
ਠੀਕ ਹੈ। ਲੈ ਵੀ ਆਹਾ ਤੁਹਾਨੂੰ ਪਚੱਤਰ ਹਜ਼ਾਰ ਦੀ ਝੋਟੀ ਮਿਲੂ।
ਰਮਨ ਬਾਦੀ ਤਾਂ ਹੈਗੀ ਇੱਕ ਪਾਸੇ ਉਨੀ ਵੀ।
ਅੱਛਾ, ਉਹ ਥਣ ਲੇਵੇ ਦੀ ਚੰਗੀ ਹੈ।
ਹਾਂ, ਜਮਾ ਇੱਕ ਨੰਬਰ ਬਾਈ, ਦੋ ਟਾਈਮ ਚੋ ਕੇ ਲੈ ਕੇ ਜਾਓ ਯਾਰ।
ਇਹ ਆ ਦੇਖ ਲਓ, ਬਹੁਤ ਸੋਹਣੇ ਅਡਰ ਕੁਆਲਿਟੀ। ਤੇ ਇੱਕ ਗੱਲ ਹੋਰ ਆ, ਜਰਸੀ ਦੇ ਵਿੱਚ ਪੈਂਦੀ ਹੈ ਤੇ ਲੇਵੇ ਤੋਂ ਜਮਾ ਐਨ ਫਿੱਟ। ਅੱਛਾ,
ਹਾਂ, ਹੁਣ ਇਹਦੇ ਥੱਲੇ ਪੰਦਰਾਂ ਕੁ ਕਿਲੋ ਦੁੱਧ ਹੈਗਾ ਬਾਈ।
ਹੈਗਾ ਪੰਦਰਾਂ।
ਹਾਂ, ਪੰਦਰਾਂ ਕਿਲੋ ਚਵਾ ਦਾਂਗੇ। ਮੈਂ ਤੈਨੂੰ ਵੀਹ ਕਹਿੰਦਾ ਤਾਂ ਕੀ ਫਾਇਦਾ, ਅਗਲਾ ਬਾਲਟੀ ਧਰ ਕੇ ਬਹਿ ਜਾ ਬਾਈ। ਜਮਾ ਉਹ ਲੈ ਬੋਲਾ ਜਿਹਾ ਬਣਾਉਂਦੀ ਹੁੰਦੀ ਬਾਈ।
ਇਹ ਆ ਦੇਖ ਲਓ, ਹਾਂ ਥਣ ਲੇਵੇ ਵਾਲੀ ਬਹਿੜ ਦਿਖਾਉਣਾ ਤੁਹਾਨੂੰ, ਐਨ ਰੋਗ ਰੋਗ ਦਾ ਥਾਣਾਗਾ। ਸਤਵੰਜਾ ਹਜ਼ਾਰ ਰੁਪਏ ਦੀ ਆਹ ਬਹਿੜ ਲੈ
ਜ਼ਿੰਮੇਵਾਰੀ ਹੈ, ਜੇ ਪੈਰ ਵੀ ਚੱਕ ਜੇ ਅਗਲੇ ਘਰੇ ਜਾ ਕੇ ਪੁੱਠੀ ਆਪਣੀ, ਕੋਈ ਗੱਲ ਨਹੀਂ ਬਾਈ, ਕਹਿਤਾ ਜੋ ਵੀਡੀਓ 'ਚ ਆਪਾਂ।
ਵਾਪਸ। ਠੀਕ ਹੈ, ਕਿੰਨੇ ਕੁ ਦੁੱਧ ਵਾਲੀ ਹੈ?
ਹਾਂ, ਦੁੱਧ ਵੀਰੇ ਨੇ ਸੋਲਾਂ ਕਿਲੋ ਪੰਦਰਾਂ ਕਿਲੋ ਪਹਿਲਾਂ ਨੇ ਦਿੱਤਾ, ਪੰਦਰਾਂ ਸੋਲਾਂ ਕਿਲੋ ਦੇਊਗੀ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਪਹੁੰਚੇ ਸੀ ਆਪਾਂ ਬਾਈ ਬੱਬੂ ਕੋਲੇ। ਅੱਜ ਨਾ ਆਪਾਂ ਤੁਹਾਨੂੰ ਗਾਵਾਂ ਦਿਖਾਵਾਂਗੇ ਸਾਰੀਆਂ ਪੰਜ, ਵਿੱਚ ਸੂਈਆਂ ਵੀ ਹੈ ਤੇ ਵਿੱਚ ਗੱਭਣਾ। ਜਿਵੇਂ ਤੁਸੀਂ ਪਹਿਲੇ ਨੰਬਰ ਤੇ ਆ ਗਈ ਐਚ ਐਫ ਤੇ ਦੂਜੇ ਤੇ ਆ ਗਈ ਐਰ ਸ਼ਹਿਰ ਜਰਸੀ ਕ੍ਰੋਸ। ਇਧਰਲੇ ਪਾਸੇ ਜਰਸੀ ਆ ਗਈ ਤੇ ਇੱਕ ਦੋ ਗਾਵਾਂ ਆ ਗਈਆਂ ਇਧਰਲੇ ਪਾਸੇ ਸਾਹੀਵਾਲ ਦੇ ਵਿੱਚ ਪੈਂਦੀਆਂ ਹੋਈਆਂ ਤੇ ਇੱਕ ਆ ਗਈ ਝੋਟੀ। ਆਜੋ ਬਾਈ ਨਾਲ ਕਰਵਾਈਏ ਗੱਲਬਾਤ ਤੇ ਸਾਰੇ ਜਾਨਵਰਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਾਕੀ ਗਾਵਾਂ ਚੰਗੀਆਂ ਲੱਗੀਆਂ ਹਨਾ ਤੇ ਬਾਈ ਦੇ ਰੇਟ ਚੰਗੇ ਲੱਗੇ ਤਾਂ ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਬੱਬੂ ਹੈ ਵੀਰੇ, ਪਿੰਡ ਤਖਤਮਾਲਾ ਜੀ, ਤਹਿਸੀਲ ਕਾਲਾਂਵਾਲੀ ਹੈ, ਜ਼ਿਲ੍ਹਾ ਸਰਸਾ ਜੀ, ਤਲਵੰਡੀ ਸਾਬੋ ਤੋਂ ਪੰਦਰਾਂ ਕਿਲੋਮੀਟਰ ਦੂਰ ਆਪਣਾ ਪਿੰਡ ਬਾਈ।
ਠੀਕ ਹੈ, ਕਾਲੇ ਵਾਲੀ ਤੋਂ ਬਾਈ।
ਹਾਂਜੀ, ਕਾਲੇ ਤੋਂ ਦੋ ਤਿੰਨ ਕਿਲੋਮੀਟਰ ਦੂਰ ਹੈ ਬਾਈ।
ਠੀਕ ਆ। ਅੱਜ ਬੱਬੂ ਜਿਵੇਂ ਆਪਾਂ ਪੰਜ ਗਾਵਾਂ ਨੇ ਆਪਣੇ ਕੋਲੇ, ਠੀਕ ਹੈ, ਠੀਕ ਆ।
ਹਾਂਜੀ ਵੀਰੇ, ਹਾਂ, ਪੰਜ ਗਾਵਾਂ ਇੱਕ ਝੋਟੀ ਹੈ ਬਾਈ। ਹਾਂਜੀ,
ਤੇ ਰੂਟੀਨ ਦੇ ਵਿੱਚ ਕਿੰਨੇ ਕੁ ਪਸ਼ੂ?
ਟੀਮ 'ਚ ਤਾਂ ਆਪਾਂ ਆਪਣੇ ਕੋਲ ਸੁਬਾਹ ਚਾਰ ਗਾਵਾਂ ਸੇਲ ਹੋ ਗਈਆਂ ਬਾਈ।
ਅੱਛਾ, ਚਾਰ ਗਾਵਾਂ ਲੈ ਗਏ।
ਹਾਂਜੀ ਹਾਂ, ਲੈ ਗਏ ਵੀਰੇ। ਹਾਂ, ਨਹੀਂ ਗੱਭਣਾ ਹੀ ਸੀਗਾ ਬੈੜਾ ਬਾਈ।
ਤੇ ਉਹ ਸੂਈਆਂ ਸੀ ਕਿ ਗੱਭਣਾ ਵੀਰੇ? ਅੱਛਾ, ਉਹ ਗੱਭਣਾ ਵਹਿੜਾ ਸੀਗੀਆਂ।
ਹਾਂਜੀ ਬਾਈ, ਹਾਂਜੀ, ਹਾਂ,
ਠੀਕ ਆ ਬਾਈ। ਇੱਕ ਬੱਬੂ ਦਰਸ਼ਕਾਂ ਨੂੰ ਆਪਾਂ ਗੱਲ ਦੱਸ ਦਈਏ, ਜਦੋਂ ਵੀ ਕੋਈ ਪਸ਼ੂ ਵੇਚਦਾ ਹਨਾ ਤੇ ਉਹ ਗਾਂ ਥੋੜੀ ਜਿਹੀ ਦਸ ਪੰਦਰਾਂ ਦਿਨਾਂ ਦੀ ਕੱਚੀ ਵੇਚੇ, ਕਿਉਂਕਿ ਗਾਂ ਦੀ ਕੱਚੀ ਜਿਵੇਂ ਆਪਾਂ ਕਹਿ ਦਈਏ ਵੀ ਹਾਂ ਵੱਧ ਵਿਕਰੀ ਹੈ।
ਹਾਂਜੀ ਹਾਂਜੀ ਬਾਈ, ਹਾਂਜੀ ਵੀਰੇ, ਹਾਂਜੀ ਹਾਂਜੀ ਬਾਈ, ਹਾਂਜੀ ਹਾਂ, ਹਾਂਜੀ ਵੀਰੇ, ਕੱਚੀ ਦੀ ਵੱਧ ਵਿਕਰੀ ਹੈ ਵੱਡੇ ਵੀਰੇ। ਹਾਂ ਵੀ ਮਤਲਬ ਹਾਂ, ਗੱਭਣ ਦੀ ਗਾਂ ਵੱਧ ਵਿਕਰੀ ਹੈ ਥੋੜੀ, ਸੂਈ ਗਾਂ ਘੱਟ ਵਿਕਦੀ ਵੀਰੇ।
ਇਹ ਕਾਰਨ ਦੱਸੇਗਾ ਬਈ?
ਮਤਲਬ ਬਾਹਰਲੇ ਮਤਲਬ ਗੱਭਣਾ ਗੁੱਭਣਾ ਜਾਂਦੀਆਂ ਗੱਡੀਆਂ 'ਚ ਖਰਾਬ ਹੋ ਜਾਂਦੀਆਂ ਸੂਈਆਂ ਗਾਂਆਂ ਬਾਈ।
ਅੱਛਾ, ਗੱਭਣੇ ਲੈ ਜਾਂਦੇ।
ਹਾਂ, ਇਸ ਕਰਕੇ ਗੱਭਣ ਹੀ ਲੈਂਦੇ ਨੇ। ਹਾਂ ਬਾਈ,
ਠੀਕ ਹੈ। ਤੇ ਆਪਣੇ ਪੰਜਾਬ ਵਾਲੇ ਇੱਧਰ ਸੂਈਆਂ।
ਆਪਣੇ ਸੂਈ ਪਾਲਦੇ ਬਾਈ।
ਠੀਕ ਹੈ।
ਹਾਂਜੀ,
ਅੱਛਾ, ਡਿਟੇਲ ਆਪਾਂ ਪਹਿਲੀ ਗਾਂ ਤੋਂ ਸਟਾਰਟ ਕਰ।
ਜਿੱਥੋਂ ਮਰਜ਼ੀ ਕਰ ਲੈ ਬਾਈ।
ਠੀਕ ਆ ਬਾਈ, ਜਿਵੇਂ ਆਪਣੇ ਆਹ ਗਾਂ ਆ ਗਈ ਵੀਰੇ, ਐਚ ਐਫ ਦੇ ਵਿੱਚ ਹੈ ਹਨਾ, ਐਚ ਐਫ ਮਤਲਬ ਪਿਓਰ ਹੀ ਆ ਗਈ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂ, ਅੱਛਾ, ਪਿਓਰ ਪਿਓਰ ਬਾਈ। ਹਾਂ, ਇਹ ਪਹਿਲਾ ਸੂਆ ਰਮਨ ਚੌਕ ਦੇ ਚੱਕਦੀ ਹੈ।
ਤੇ ਕਿੰਨਵਾਂ ਸੂਆ ਸੂਈ ਹੈ ਬਾਈ? ਪਹਿਲਾ ਸੂਆ।
ਹਾਂ, ਪਹਿਲਾ ਸੂਆ ਬਾਈ, ਚੌਕ ਦੇ ਚੱਕਦੀ ਹੈ।
ਅੱਛਾ,
ਮੈਨੂੰ ਲੱਗਦਾ ਪਹਿਲੇ ਨਹੀਂ ਬੱਚੀ ਬੱਤੀ ਤੇਤੀ ਕਿਲੋ ਦੁੱਧ ਖੁੱਲਾ ਪਾ ਦੂਗੀ।
ਪਾ ਦੂਗੀ ਹਨਾ।
ਹਾਂਜੀ ਬਾਈ, ਹਾਂਜੀ।
ਜਿਵੇਂ ਹੁਣ ਕਿੱਦੇ ਸੂਈ?
ਇਹ ਕੱਲ ਰਾਤ ਨੂੰ ਸੂਈ ਹੈ ਬਾਈ, ਅੱਜ ਕਰਾ ਰਾਤ ਨੂੰ ਰਾਤ ਸੂਈ ਸੀਗੀ, ਮਤਲਬ ਤੜਕੇ ਦਾ ਛੇ ਸੱਤ ਕਿਲੋ ਬੋਲਾ ਕੱਢਿਆ ਬਾਈ ਬੱਚਾ ਰਿਆ ਕੇ।
ਠੀਕ ਹੈ, ਠੀਕ ਹੈ, ਬਸ ਵੀ ਹਾਂ ਬੌਲੋ ਹੀ ਕੱਢਿਆ।
ਹਾਂਜੀ ਬਾਈ, ਹਾਂ, ਬੋਲਾ ਬੋਲਾ ਹੋਊਗਾ ਸਤਾਰਾਂ ਅਠਾਰਾਂ ਕਿਲੋ ਦਾ ਹੁਣ ਬਾਈ, ਵੀਹ ਹਜ਼ਾਰ ਵਾਰ ਬੋਲਾ ਹੋਊ ਬਾਈ।
ਤੇ ਹੁਣ ਜੇ ਬੌਲੋ ਬੌਲੇ ਦੀ ਆਪਾਂ ਗੱਲ ਕਰ ਲਈਏ ਘੱਟ। ਅੱਛਾ, ਠੀਕ ਹੈ।
ਹਾਂਜੀ,
ਤੇ ਸੂਆ ਪਹਿਲਾ ਆ ਗਿਆ।
ਪਹਿਲਾ ਸੂਆ ਵੀਰੇ। ਹਾਂ ਹਾਂ ਬਾਈ, ਤੋਰ।
ਠੀਕ ਹੈ, ਤੋਰ ਕੇ ਫਿਰ ਆਪਾਂ ਲੈ ਵੀ ਆਪਾਂ ਨਾ ਤੁਹਾਨੂੰ ਜਿਹੜੀ ਆਹ ਗਾਂ ਤੋਰ ਕੇ ਦਿਖਾਉਣੇ ਆ। ਪਹਿਲਾ ਸੂਆ ਸੂਈ ਹੋਈ ਆ ਤੇ ਮਗਰ ਇਹਦੇ ਬੱਚਾ ਬਈ।
ਹਾਂ, ਬੱਚਾ ਬਾਈ, ਬੱਚਾ।
ਤੇ ਲੇਵੇ ਵਾਲੇ ਪਾਸੇ ਤੁਸੀਂ ਦੇਖ ਲਓ, ਜਿਵੇਂ ਆਪਾਂ ਕਹਿ ਦਈਏ ਨਾ ਇੱਕ ਬਹੁਤ ਜ਼ਿਆਦਾ ਸੋਹਣਾ ਲੇਵਾ ਹੈਗਾ ਤੇ ਜਮਾਂ ਐਨ ਫਿਕਸ।
ਇਹ ਇਧਰਲੇ ਪਾਸੇ ਦੇਖੋਗੇ ਤੁਸੀਂ ਨਾ, ਲੇਵੇ ਵਾਲੀ ਤਾਂ ਜਮਾਇਣ ਗਰਦੀ ਕੱਢੀ ਪਈ ਹੈ। ਬਹੁਤ ਸੋਹਣਾ ਲੇਵਾ ਤਿਆਰ ਕੀਤਾ ਹੋਇਆ ਗਾਂ ਨੇ। ਜਿਵੇਂ ਪਹਿਲਾ ਸੂਆ, ਸਮੀ ਬਲੀ ਵੀ ਚੰਗੀ ਆ। ਬਾਡੀ ਦੀ ਬਣਤਰ ਤੁਸੀਂ ਦੇਖੋਗੇ ਜਿਵੇਂ ਹਨਾ, ਫੇਸ ਦੀ ਬਿਊਟੀ ਦੇਖ ਲਓ ਤੁਸੀਂ। ਇਹ
ਹਾਂ, ਦੋ ਚਾਰ ਸਾਲ ਬਾਈ ਫਾਰਮ ਤੇ ਰੱਖ ਕੇ ਆਪਾਂ ਚਵਾਈ ਕਰ ਸਕਦੇ ਬੱਚੀ ਦੀ।
ਹਾਂ, ਇਹ ਆ ਦੇਖੋ, ਕੱਲਾ ਕੱਲਾ ਥਣ ਲੱਗਿਆ ਹੋਇਆ ਲੇਵੇ ਨੂੰ, ਐਨ ਤੁਰਦੀ ਵੀ ਜਮਾ ਐਨ ਮੱਲਾਂ ਵਾਂਗੂ ਆ। ਬਹੁਤ ਸੋਹਣੇ ਥਣ ਲੇਵੇ ਵਾਲੀ ਆਪਾਂ ਗਾਂ ਕਹਿ ਸਕਦੇ ਹਾਂ ਮਿੱਤਰੋ। ਤੇ ਨਾਲੇ ਦੁੱਧ ਦੇਖ ਲਓ ਤੁਸੀਂ, ਹੁਣ ਤੁਹਾਡੇ ਸਾਹਮਣੇ ਆ ਜਾਊਗਾ ਕਿਉਂਕਿ ਇਹ ਗਾਂ ਸੂਈ ਹੋਈ ਹੈਗੀ। ਅੱਛਾ ਬੱਬੂ, ਆ ਇਧਰ ਲਿਆ।
ਹਾਂਜੀ ਰਮਨ ਬਾਈ,
ਜਿਵੇਂ ਆਪਾਂ ਗੱਲ ਕਰ ਲਈਏ ਹੁਣ ਇਹਦੇ ਰੇਟ ਦੀ, ਰੇਟ ਕੀ ਰਹੂ?
ਇਹਦਾ ਰੇਟ ਰਮਨ ਆਇਆ ਮੰਨ ਲਾ ਮੰਗਣ ਨੂੰ ਤਾਂ ਆਪਾਂ ਡੇਢ ਮੰਗ ਲਈਏ, ਇੱਕ ਪਚਵੰਜਾ ਮੰਗ ਲਈ, ਜਾਇਜ਼ ਆ ਬਾਈ, ਪਰ ਆਪਾਂ ਇੱਕ ਲੱਖ ਤੇ ਬੱਤੀ ਹਜ਼ਾਰ ਦੀ ਬੈਠ ਦੇ ਦਾਂਗੇ।
ਹਾਂ, ਇੱਕ ਲੱਖ ਤੇ ਬੱਤੀ, ਠੀਕ ਆ।
ਬੱਤੀ ਹਜ਼ਾਰ ਦੀ। ਹਾਂਜੀ ਵੀਰੇ, ਹਾਂਜੀ।
ਤੇ ਦੁੱਧ ਦੀ ਜਿਵੇਂ ਆਪਾਂ ਕਹਿ ਦਈਏ ਵੀ
ਦੁੱਧ ਵੀਰੇ ਤੀਹ ਕਿਲੋ ਖੁੱਲਾ ਬੱਚੀ ਪਾਊਗੀ ਯਾਰ, ਇਹ ਤਾਂ ਬੈਠ ਵੀ ਦੱਸਦੀ ਬਾਈ।
ਨਹੀਂ ਦੱਸਦੀ ਹੈ, ਠੀਕ ਆ,
ਹਾਂ, ਮੈਂ ਤੈਨੂੰ ਆਖਿਆ ਵੀ ਚਾਲੀ ਦੇਊਗੀ ਨਾ, ਉਹਦਾ ਕੀ ਫਾਇਦਾ ਗੱਲ।
ਉਹ ਗੱਲ ਗਲਤ ਜੀ ਹੋ ਜਾਂਦੀ ਹੈ,
ਨਾ ਨਾ ਬਾਈ ਜੀ, ਹਾਂ ਤੀਹ ਕਿਲੋ ਦੁੱਧ ਬੱਚੀ ਰਾਮਾਨ ਰਾਮਦਾਰੀ ਨਾਲ ਦੇਣਾ ਚਾਹੀਦਾ ਬਾਈ।
ਮਤਲਬ ਮਾਣ ਵਾਲੀ ਗੱਲ ਆ।
ਹਾਂਜੀ ਬਾਈ, ਹਾਂ ਹਾਂਜੀ।
ਅੱਛਾ, ਜਿਵੇਂ ਦੂਜੇ ਨੰਬਰ ਤੇ ਆ ਗਈ ਤੇਰੀ, ਦੂਜਾ ਸੂਆ,
ਇਹ ਰਮਨ ਦੂਜਾ ਸੂਆ ਬਾਈ। ਹਾਂ, ਇਹ ਪਰਸੋਂ ਸ਼ਾਮ ਨੂੰ ਸੂਈ ਹੈਗੀ।
ਠੀਕ ਹੈ,
ਹਾਂਜੀ, ਬੌਲੇ ਤੇ ਮਗਰ ਬੱਚੀ ਆ ਬਾਈ।
ਮਗਰ ਵੱਛੀ ਆ ਗਈ ਇਹਦੇ, ਠੀਕ ਹੈ, ਵੱਛੀ ਹੈਗੀ ਐਚ ਐਫ ਦੇ ਵਿੱਚ ਹਨਾ, ਐਰ ਸ਼ਹਿਰ ਹੈ ਨਾ ਜਰਸੀ।
ਹਾਂਜੀ ਹਾਂ ਹਾਂ, ਬੱਚੀ ਐਚ ਐਫ ਦੀ ਆਪ ਹੈ ਸ਼ਹਿਰ ਆ ਬਾਈ। ਹਾਂਜੀ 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 ਵੀਰੇ।
ਤੇ ਜਿਵੇਂ ਆਪਾਂ ਗੱਲ ਕਰ ਲਈਏ ਹੁਣ ਬੋਲਾ ਬੋਲਾ ਕਿੰਨਾ ਹੋਊ ਬਈ ਇਹਦੇ?
ਬੋਲਾ ਇਹ ਥੱਲੇ ਬਈ ਹੋਊਗਾ ਠੰਡਾ ਵੀਹ ਕਿਲੋ ਦੇ ਹਰ ਵਾਰ।
ਅੱਛਾ, ਮਤਲਬ ਵੀ ਜੇ ਆਪਾਂ,
ਹਾਂਜੀ ਬਾਈ, ਇਹਨੇ ਪਹਿਲੇ ਨੇ ਪੱਚੀ ਛੱਬੀ ਕਿਲੋ ਰਮਨ ਦੁੱਧ ਦਿੱਤਾ ਬਾਈ, ਪੱਚੀ ਪਲੱਸ ਦੇਣਾ ਚਾਹੀਦਾ ਹੁਣ।
ਅੱਛਾ ਖੋਲੀ ਬਈ ਕਰਾ, ਫਿਰ ਆਪਾਂ ਗਾਂ ਤੋਰ ਕੇ ਦਿਖਾ ਦਈਏ।
ਹਾਂਜੀ ਬਾਈ।
ਹੁਣ ਤੁਸੀਂ ਗਾਂ ਦੀ ਬਾਡੀ ਦੀ ਬਣਤਰ ਦੇਖ ਲਓ, ਚੈੱਕ ਕਰ ਲਓ ਖੜੀ ਦੀ। ਦੂਜਾ ਸੂਆ, ਐਰ ਸ਼ਹਿਰ ਕ੍ਰਾਸ ਗਾਂ ਆ ਗਈ।
ਹਾਂ, ਦੂਜਾ ਸੂਆ ਰਮਨ ਬਾਈ।
ਇਹ ਇਧਰ ਹੀ ਲੈ ਜਾ ਬਈ। ਹਾਂ, ਆਹ ਦੇਖ ਲਓ ਹੁਣ ਤੁਸੀਂ।
ਥੋੜੀ ਰਮਨ ਬਾਦੀ ਤਾਂ ਹੈਗੀ ਇੱਕ ਪਾਸੇ ਉਨੀ ਵੀ।
ਅੱਛਾ, ਉਹ ਥਣ ਲੇਵੇ ਦੀ ਚੰਗੀ ਹੈ।
ਹਾਂ, ਜਮਾ ਇੱਕ ਨੰਬਰ ਬਾਈ, ਦੋ ਟਾਈਮ ਚੋ ਕੇ ਲੈ ਕੇ ਜਾਓ ਯਾਰ।
ਇਹ ਆਹ ਦੇਖ ਲਓ, ਬਹੁਤ ਸੋਹਣੇ ਅਡਰ ਕੁਆਲਿਟੀ। ਤੇ ਇੱਕ ਗੱਲ ਹੋਰ ਆ, ਲੇਵੇ ਨੂੰ ਜਿਹੜਾ ਥਣ ਲੱਗਿਆ ਨਾ, ਹੱਥੀ ਚਵਾਈ ਵਾਲਾ। ਲਿਆ ਇਧਰ ਨੂੰ ਲਿਆ ਬਾਈ।
ਚੋਣ ਚਾਣ ਬਹੁਤ ਚੰਗਾ ਰਮਨ, ਠੰਡੀ ਬਹੁਤ ਆ ਬੱਚੀ।
ਅੱਛਾ, ਵਧੀਆ ਜਮਾ।
ਹਾਂ ਹਾਂ, ਇੱਕ ਨੰਬਰ ਬਾਈ, ਜਮਾ
ਤੇ ਇੱਕ ਗੱਲ ਹੋਰ ਦੱਸ ਵੀ ਚਵਾਈ ਚਬੂਈ ਦੇ ਵਿੱਚ ਜਮਾ ਠੰਡੀ ਆ?
ਜਮਾ ਮੈਂ ਕਿਹਾ ਬਾਈ ਕੋਈ ਪ੍ਰੋਬਲਮ ਹੀ ਨਹੀਂ, ਹੋਰ ਦੱਸ, ਜਮਾ ਜ਼ਿੰਮੇਵਾਰੀ ਵਾਲੀ ਬਾਈ, ਐਂ ਬਾਈ ਕਹਿੰਦਾ ਤਾਲਾ ਮਾਰ ਦਾਂਗੇ।
ਕੀ ਕੀ ਰੇਟ ਰਹੂ ਇਹਦਾ?
ਇਹਦਾ ਰੇਟ ਰਮਨ ਜਿੰਨਾ ਮਰਜ਼ੀ ਕਰਵਾ ਲਾ ਬਾਈ, ਪਚਾਸੀ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ, ਬਾ ਮਾਨ ਤਾਨ ਕਰ ਦਾਂਗੇ ਬਾਈ।
ਮਾਨਤਾਨ ਟਾੜਾ ਵੜਾ ਕਰਦੇ ਜਮਾ।
ਤੈਨੂੰ ਪਤਾ ਆਪਾਂ ਮੁੱਲ ਨਹੀਂ ਕਰ ਦਿੰਦੇ ਬਾਈ, ਫਿਰ ਵੀ ਅਗਲੇ ਨੂੰ ਹਜ਼ਾਰ ਦੋ ਹਜ਼ਾਰ ਘੱਟ ਦਿੰਦੇ ਆ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ ਬਾਈ,
ਲਓ ਵੀ ਆਹ ਦੇਖ ਲਓ ਤੁਸੀਂ, ਬਿਆਸੀ ਹਜ਼ਾਰ ਦੀ ਜਿਵੇਂ ਤਿਰਾਸੀ ਦੀ ਹੋ ਜੂ ਬਣਦੇ ਬਾਈ ਕਰਾਂ।
ਹਾਂਜੀ ਵੀਰੇ, ਹਾਂਜੀ ਕੋਈ ਗੱਲ ਨਹੀਂ ਬਾਈ।
ਦੇਖੋ ਬਹੁਤ ਸੋਹਣੇ ਲੇਵੇ ਵਾਲੀ ਆਪਾਂ ਤੁਹਾਨੂੰ ਗਾਂ ਦਿਖਾਈ ਹੈ ਤੇ ਰੇਟ ਦੱਸਿਓ ਹੁਣ ਤੁਹਾਨੂੰ ਕਿਵੇਂ ਲੱਗਿਆ। ਤੇ ਮਗਰ ਬੱਚੀ ਆ ਗਈ, ਇੱਕ ਗਿਫਟ ਹੀ ਆ।
ਮਗਰ ਬੱਚੀ ਆ ਰਮਨ ਇਹਦੇ। ਹਾਂਜੀ ਬਾਈ, ਹਾਂਜੀ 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 ਬਾਈ ਰਮਨ, ਇਹ ਪਹਿਲਾ ਸੂਆ ਰਮਨ ਬਾਈ।
ਜਿਵੇਂ ਹੁਣ ਜਰਸੀ ਆ ਗਈ ਅੱਗੇ, ਪਹਿਲਾ ਸੂਆ।
ਹਾਂ, ਇਹ ਸੂਈ ਨੂੰ ਹੋ ਗਿਆ ਅੱਜ ਛੇਵਾਂ ਦਿਨ।
ਅੱਛਾ,
ਹਾਂ, ਹੁਣ ਇਹਦੇ ਥੱਲੇ ਪੰਦਰਾਂ ਕੁ ਕਿਲੋ ਦੁੱਧ ਹੈਗਾ ਬਾਈ।
ਹੈਗਾ ਪੰਦਰਾਂ।
ਹਾਂ, ਪੰਦਰਾਂ ਕਿਲੋ ਚਵਾ ਦਾਂਗੇ। ਮੈਂ ਤੈਨੂੰ ਵੀਹ ਕਹਿੰਦਾ ਤਾਂ ਕੀ ਫਾਇਦਾ, ਅਗਲਾ ਬਾਲਟੀ ਧਰ ਕੇ ਬਹਿ ਜੇ।
ਅੱਛਾ, ਜਿਵੇਂ ਲੇਵਾ ਮਤਲਬ ਥੋੜਾ ਲੱਗਦਾ ਆਪਾਂ ਨੂੰ।
ਲੈ ਬਾਬਾ ਜੀ, ਐ ਮੰਨ ਲਾ ਬੱਚੇ ਆਈ ਅੱਜ ਸੁਬਹ ਹੀ ਆਈ ਹੈਗੀ।
ਅੱਛਾ, ਠੀਕ ਆ।
ਹਾਂ, ਕੁਝ ਮੋਨਾ ਉੱਪਰ ਆਇਆ ਕਰ ਜਾਂਦਾ ਪਸ਼ੂ। ਹਾਂਜੀ
ਲੈ ਵੀ ਇਹਦੇ ਮਗਰ ਆ ਗਿਆ ਬੱਚਾ, ਤੋਰੀ ਵੀ ਕਰ।
ਹਾਂ, ਇਹਦੇ ਮਗਰ ਬੱਚਾ ਬਾਈ।
ਆਹ ਦੇਖ ਲਓ ਹੁਣ ਤੁਸੀਂ ਇੱਥੋਂ ਚੈੱਕ ਕਰ ਲਓ ਤੁਸੀਂ, ਜਰਸੀ ਦੇ ਵਿੱਚ ਪੈਂਦੀ ਹੈ ਤੇ ਲੇਵੇ ਤੋਂ ਜਮਾ ਐਨ ਫਿੱਟ ਆ। ਇਹ ਆਹ ਦੇਖੋ ਕੱਲਾ ਕੱਲਾ ਥਣ ਲੇਵੇ ਨੂੰ। ਤੇ ਆਹ ਦੇਖੋ ਜਰਸੀ ਆ ਗਈ ਇਹ ਮਿੱਤਰੋ। ਲੈ ਇੱਧਰ ਕਰੀ ਕਰਾ ਪੰਦਰਾਂ ਕਿਲੋ ਹੁਣ ਯਾਰ ਨਾ ਦੁੱਧ ਤੁਸੀਂ ਜਿਵੇਂ।
ਚੋਣ ਚਾਣ ਰਮਨ ਬਹੁਤ ਚੰਗਾ ਲੱਗਿਆ ਬੱਚੀ ਦੇ ਬਾਈ, ਨਖਰਾ ਨੁਖਰਾ ਬਹੁਤ, ਫੇਸ ਕੁਆਲਿਟੀ ਦਿਖਾ ਬਾਈ ਇੱਧਰ ਦਿਖਾਈ ਮਾੜਾ ਜਿਹਾ।
ਅੱਛਾ, ਇਹ ਰੇਟ ਕੀ ਰਹੂ ਇਹਦਾ?
ਰੇਟ ਇਹਦਾ ਰਮਨ ਪਚੱਤਰ ਹਜ਼ਾਰ ਰੁਪਏ ਬਾਈ।
ਟਾਟਾ ਬੜਾ ਠੀਕ ਆ, ਲੈ ਜਾ ਬਾਈ ਕਰਾਂ ਇੱਧਰ ਨੂੰ ਦੇਖ ਲਓ, ਕੰਨਾਂ ਕੁੰਨਾਂ ਦੀ ਚੈੱਕ ਕਰ ਲਓ ਹੁਣ ਤੁਸੀਂ।
ਟਾਟਾ ਬਾਟਾ ਬਹੱਤਰ ਹਜ਼ਾਰ ਦੀ ਦੇ ਦੇ ਬਾਈ। ਹਾਂਜੀ, ਫੇਸ ਕੁਆਲਿਟੀ ਦੇਖ ਬਾਈ,
ਇਹ ਆਹਾ ਵਹਿੜ ਤੁਹਾਨੂੰ ਬਹੱਤਰ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ, ਸੂਈ ਸਵਾਈ, ਮਗਰ ਇਹਦੇ ਬੱਚਾ।
ਬੱਚਾ ਇਹਦੇ ਬਾਈ।
ਅੱਛਾ, ਜਿਵੇਂ ਹੁਣ ਆ ਆ ਗਈ ਤੇਰੀ ਗਾਂ ਯਾਰ, ਇਹ ਕਿ ਮਤਲਬ ਕਾਹਦੇ ਚ
ਹਾਂਜੀ ਹਾਂਜੀ ਰਮਨ, ਇਹ ਪਹਿਲਾ ਸੂਆ ਸੂ ਰਮਨ, ਇਹ ਜਰਸੀ ਚ ਕ੍ਰਾਸ ਮੰਨ ਲਾ ਬਾਈ, ਭਾਵੇਂ ਸਾਹੀਵਾਲ ਦਾ ਕ੍ਰਾਸ ਮੰਨ ਲਾ।
ਜਾਂ ਸਾਹੀਵਾਲ ਦਾ ਕ੍ਰਾਸ ਹਨਾ, ਹੈ ਕ੍ਰਾਸ
ਹਾਂਜੀ ਹਾਂ, ਸਾਹੀਵਾਲ ਦਾ ਮੰਨ ਲਓ ਹੈ। ਇਹ ਜਿਹੜਾ ਮੂੰਹ ਜਰਸੀਆਂ ਵਾਲਾ ਬਾਈ, ਪਿੱਛੇ ਜਿਹਦਾ ਸਾਹੀਵਾਲ ਵਾਲਾ। ਹਾਂਜੀ ਵੀਰੇ, ਕ੍ਰਾਸ ਬੈਡ ਮੰਨ ਲਓ, ਜਰਸੀ ਚ ਕ੍ਰਾਸ ਮੰਨ ਲਓ ਭਾਵੇਂ ਸਾਹੀਵਾਲ ਚ।
ਸਾਹੀਵਾਲ ਵਾਲਾ ਹਨਾ, ਠੀਕ ਹੈ ਗੱਲ। ਪਹਿਲਾ ਸੂਆ ਤੇ ਹੁਣ ਸੂਈ ਨੂੰ ਕਿੰਨੇ ਦਿਨ ਹੋ ਗਏ?
ਪਹਿਲਾ ਸੂਆ ਬਾਈ, ਪਹਿਲਾ ਸੂਆ। ਸੂਈ ਨਹੀਂ ਵੀਰੇ, ਗੱਭਣ ਹੈ। ਹਾਂ ਗੱਭਣ ਹੈ ਬਾਈ।
ਅੱਛਾ ਗੱਭਣਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ,
ਲੈ ਵੀ ਮਿੱਤਰੋ, ਆਹ ਤੁਸੀਂ ਦੇਖ ਲਓ, ਜਮਾ ਐਨ ਫੁੱਲ ਵਧੀਆ ਤਿਆਰ ਹੋਊਗੀ।
ਠੰਡੀ ਸੀਲ ਬਹੁਤ ਆ ਬੱਚੀ ਰਮਣ, ਜਿਵੇਂ ਮਰਜ਼ੀ ਬੈਠਾ ਰਿਹਾ ਬਈ, ਐ ਨਹੀਂ ਔਲ ਸੌਲ ਕਰਨੀ ਬੱਚੀ ਨੇ।
ਹਾਂ,
ਕੱਢ ਦੇ ਇਹ ਦਿਨ ਲੈ ਜੂ ਰਮਣ, ਪੰਜ ਚਾਰ ਦਿਨ ਤੱਕ ਖੁੱਲੇ ਲੈ ਜੂ ਬੱਚੀ।
ਕਿੰਨੇ ਕੁ ਦਿਨ ਲੈ ਜੂ ਬੱਬੂ?
ਢਿੱਲਾ ਢੁੱਲਾ ਬਹੁਤ ਪੰਗਾ ਬਾਈ।
ਝੋਲੀ ਝੋਲੀ ਤਾਂ ਬਹੁਤ ਹਾਂ
ਹਾਂ, ਮਤਲਬ ਹਫ਼ਤਾ ਪੰਜ ਸੱਤ ਦਿਨ ਤਾਂ ਬੱਚੀ ਕੱਢ ਸਕਦੇ ਬਾਈ। ਥਣ ਥੁਣ ਬਹੁਤ ਚੰਗਾ ਕੱਢੂ ਬੱਚੀ ਬਾਈ।
ਨਹੀਂ ਕੱਢ ਜੂ, ਦਿਖਾਇਆ ਨਾ ਫਿਰ ਉਹ ਜਿਹੜਾ ਕਰਦਾ ਹੁੰਦਾ।
ਇਹ ਜਮਾ ਐ ਬਾਈ, ਜਮਾ ਉਹ ਲੈ ਬੋਲਾ ਜਿਹਾ ਬਣਾਉਂਦੀ ਹੁੰਦੀ ਬਾਈ।
ਇਹ ਆ ਦੇਖ ਲਓ, ਹਾਂ ਖੋਲ ਵੀ ਕਰਾਂ। ਲਓ ਵੀ ਮਿੱਤਰੋ, ਆਹ ਤੁਹਾਨੂੰ ਕ੍ਰਾਸ ਬੈਠ ਜੀ ਦਿਖਾਉਣਾ ਮੈਂ ਤੁਹਾਨੂੰ, ਜਿਵੇਂ ਬਾਈ ਨੇ ਕਿਹਾ ਨਾ ਮੂੰਹ ਜਰਸੀ ਵਾਲਾ ਤੇ ਪਿੱਛੋਂ ਸਾਹੀਵਾਲ। ਰੇਟ ਕੀ ਰਹੂ ਬਾਈ ਇਹਦਾ?
ਰੇਟ ਇਹਦਾ ਰਮਨ ਪਚੱਤਰ ਹਜ਼ਾਰ ਰੁਪਇਆ ਬਾਈ, ਸੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ। ਹਾਂਜੀ ਵੀਰੇ ਹਾਂ, ਪਲੀ ਪਲਾਈ ਹੈ ਬੱਚੀ, ਦੁੱਧ ਵੀ ਬੱਚੀ ਵੀਹ ਕਿਲੋ ਜਮਾ ਖੁੱਲਾ ਪਾ ਦੂਗੀ, ਜਿਹੜੇ ਹਿਸਾਬ ਨਾਲ ਥਣ ਲੇਵਾ ਲੱਗਿਆ ਬੱਚੀ ਦਾ ਪਹਿਲਾਂ ਦਾ।
ਸੱਤਰ ਹਜ਼ਾਰ ਦੀ। ਠੀਕ ਆ, ਹਾਂ ਠੀਕ ਹੈ।
ਹਾਂ, ਜਿਵੇਂ ਥਣ ਕਿੱਡਾ ਚੰਗਾ ਕੱਢਦੀ ਹੁੰਦੀ ਬਾਈ।
ਇਹ ਆਹ ਦੇਖ ਲਓ ਹੁਣ ਤੁਸੀਂ ਵਹਿੜ ਦਾ ਰੰਗ ਵਾ ਚੈੱਕ ਕਰ ਲਓ ਮਿੱਤਰੋ, ਸਾਹੀਵਾਲ ਮੰਨ ਲਓ ਤੁਸੀਂ ਹਨਾ ਇਹ।
ਇਹ ਸਾਹੀਵਾਲ ਨਹੀਂ ਕਹਿ ਸਕਦੇ, ਜਰਸੀ ਚ ਕ੍ਰਾਸ ਮੰਨ ਲਾ, ਸਾਹੀਵਾਲ ਦਾ ਕ੍ਰਾਸ ਬਾਈ।
ਠੀਕ ਹੈ, ਇਹ ਇਹ ਆਹ ਵਹਿੜ ਤੁਹਾਨੂੰ ਸੱਤਰ ਹਜ਼ਾਰ ਦੀ।
ਹਾਂ, ਕ੍ਰਾਸ ਬੱਚੀ ਮੰਨ ਲਓ। ਹਾਂਜੀ ਵੀਰੇ ਹਾਂਜੀ।
ਠੀਕ ਆ। ਲੈ ਵੀ ਥਾਣ ਲੇਵੇ ਦੀ ਮੈਂ ਨੇੜਿਓਂ ਲਾ ਦਾਂ, ਮੁੰਡੇ ਨੂੰ ਬੰਨ ਲੈਣ ਦੇ। ਇਹ ਆ ਦੇਖੋ ਇੱਥੋਂ ਥੋੜਾ ਜਿਹਾ ਨਾ ਐਂ ਕਰਦੀ ਆ, ਲੈ ਥਾਣ ਦੇਖੋ ਕਿੱਡਾ।
ਨਹੀਂ ਡਰਦੀ ਹੈ ਬਾਈ, ਇਧਰ ਮੁੱਕਾ ਬਣੇ ਨਾ ਤਾਂ ਕਰਕੇ ਜਮਾ ਮਤਬਲੀ ਨਹੀਂ ਬਾਈ, ਜਮਾ ਲੈ ਪਿੱਛੋਂ ਦੀ ਆ ਕੇ ਬਹਿ ਜਾ ਲੈ, ਜਿਵੇਂ ਮਰਜ਼ੀ।
ਹੂੰ ਲੈ ਐਡੀ ਠੰਡੀ ਸੀ ਲੈ ਲੈ ਹਜੇ ਤਾਂ ਯਾਰ ਨਾ ਮੈਨੂੰ ਐ ਲੱਗਦਾ ਬੱਬੂ ਦਸ ਦਿਨ ਲੈ ਜੂ ਯਾਰ।
ਆ ਲਓ ਜੀ, ਝੋਲਾ ਝਾਲਾ ਬਹੁਤ ਭਰੂ ਬੱਚੀ ਬਾਈ। ਹਾਂਜੀ ਲੈ ਜਾਓ ਬਾਈ ਆਰਾਮ ਨਾਲ। ਹਾਂ
ਅੱਛਾ, ਜਿਵੇਂ ਅੱਗੇ ਆ ਗਈ ਸਾਹੀਵਾਲ,
ਹਾਂ, ਇਹ ਸਾਹੀਵਾਲ, ਇਹ ਸਾਹੀਵਾਲ ਚ ਵੀ ਕ੍ਰਾਸ ਹੈ ਵੀ ਬਾਈ, ਪਿਓਰ ਸਾਹੀਵਾਲ ਨਹੀਂ।
ਇਹ ਵੀ ਕ੍ਰਾਸ।
ਹਾਂ, ਇਹਦੇ ਧੁੰਨ ਹੈ ਨਹੀਂ ਮੰਨ ਲਾ।
ਠੀਕ ਹੈ ਠੀਕ ਆ, ਖੋਲ ਵੀ ਕਰਾਂ ਮਿੱਤਰਾ।
ਹਾਂ, ਬੰਨ ਹੈਗੀ, ਧੁੰਨ ਹੈ ਨਹੀਂ ਬਾਈ। ਹਾਂ,
ਇਹ ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਸੂ ਰਮਨ।
ਦੂਜਾ ਸੂਆ
ਹਾਂ, ਥਣ ਥੁਣ ਬਹੁਤ ਚੰਗਾ, ਜ਼ਿੰਮੇਵਾਰੀ ਹੈ, ਜੇ ਪੈਰ ਵੀ ਚੱਕ ਜੇ ਅਗਲੇ ਘਰੇ ਜਾ ਕੇ ਪੁੱਠੀ ਆਪਣੀ, ਕੋਈ ਗੱਲ ਨਹੀਂ ਬਾਈ, ਕਹਿਤਾ ਜੋ ਵੀਡੀਓ 'ਚ ਆਪਾਂ।
ਵਾਪਸ। ਠੀਕ ਹੈ, ਕਿੰਨੇ ਕੁ ਦੁੱਧ ਵਾਲੀ ਹੈ?
ਹਾਂ, ਦੁੱਧ ਵੀਰੇ ਨੇ ਸੋਲਾਂ ਕਿਲੋ ਪੰਦਰਾਂ ਕਿਲੋ ਪਹਿਲਾਂ ਨੇ ਦਿੱਤਾ, ਪੰਦਰਾਂ ਸੋਲਾਂ ਕਿਲੋ ਦੇਊਗੀ।
ਠੀਕ ਆ,
ਹਾਂ, ਮੈਂ ਆਖਿਆ ਤੈਨੂੰ ਪੱਚੀ ਕਿਲੋ ਦੇਊਗੀ ਨਾ, ਜੇ ਤਾਂ ਪੰਦਰਾਂ ਤੋਂ ਬਾਹਰ ਚੱਲੇ ਤਾਂ ਆਪਾਂ ਕੋਲੇ ਪਸ਼ੂ ਲੈਣ ਆਇਓ ਨਹੀਂ ਆਇਓ ਨਾ।
ਹੂੰ ਠੀਕ ਹੈ। ਤੇ ਕੀ ਰੇਟ ਰੇਟ ਕੀ ਰਹੂਗਾ?
ਹਾਂਜੀ, ਥਣ ਜਿਹੜੇ ਹਿਸਾਬ ਨਾਲ ਥਣ ਲੈਵਲ ਗਿਆ। ਰੇਟ ਇਹਦਾ ਲੈਣ ਦੇਣ ਜਾਂ ਬਸ ਸਤਵੰਜਾ ਹਜ਼ਾਰ ਦੀ ਦੇ ਦੂੰ, ਮੁੱਲ ਪੈਂਹਠ ਕਰਾ ਲਾ, ਸੱਤਰ ਕਰਾ ਲਾ ਬਾਈ।
ਹਾਂ, ਆਏ ਹਾਏ ਹਾਏ,
ਹਾਂ, ਉਹ ਵੀ ਬਸ ਬਾ ਜਿਹੜਾ ਬੰਦਾ ਆਪਣੇ ਘਰੇ ਆ ਕੇ ਲੈ ਕੇ ਜਾਊਗਾ, ਜੇ ਹੁਣ ਡੱਬ ਵਾਲੇ ਲੈ ਕੇ ਜਾਵਾਂਗੇ, ਮੇਲਿਆਂ 'ਚ ਪਾਵਾਂਗੇ ਤੇ ਉਹ ਅੱਡ ਗੱਲ ਆ ਬਾਈ।
ਹਾਂ ਉਹ ਰੇਟ ਬਈ ਵੱਧ ਹੀ ਹੋਣਗੇ।
ਹਾਂਜੀ, ਉਹ ਅੱਡ ਹੁੰਦਾ ਬਾਈ। ਹਾਂ, ਪਲੀ ਪੁਲੀ ਬਹੁਤ ਆ ਬੱਚੀ, ਠੰਡੀ ਬਹੁਤ ਆ ਬਾਈ ਵੀ।
ਠੀਕ ਆ। ਆ ਲੈ ਵੀ ਮਿੱਤਰੋ, ਹਾਂ ਬਹੁਤ ਸੋਹਣੇ ਥਣ ਲੇਵੇ ਵਾਲੀ ਬਹਿੜ ਦਿਖਾਉਣਾ ਤੁਹਾਨੂੰ, ਐਨ ਰੋਗ ਰੋਗ ਦਾ ਥਾਣਾਗਾ। ਸਤਵੰਜਾ ਹਜ਼ਾਰ ਰੁਪਏ ਦੀ ਆਹ ਵਹਿੜ ਲੈ ਜਾਓ। ਪਹਿਲੇ ਸੂਏ ਪੰਦਰਾਂ ਕਿਲੋ ਦਿੱਤਾ ਤੇ ਦੂਜੇ ਸੂਏ ਵੀ ਪੰਦਰਾਂ ਹੀ ਮੰਨ ਲਿਓ। ਸੋਹਣੇ ਥਣ ਲੇਵੇ ਵਾਲੀ ਵਹਿੜ ਦਿਖਾਈ ਆ ਆਪਾਂ ਤੁਹਾਨੂੰ। ਰੇਟ ਕਿਵੇਂ ਲੱਗਿਆ ਹਨਾ ਇਹ ਦੱਸਿਓ ਜ਼ਰੂਰ ਕਮੈਂਟ ਕਰਕੇ ਭਾਈ।
ਲੈ ਇਹ ਆ ਦੇਖ ਲਓ, ਔਲ ਜੀ ਕਰਦੀ ਆ, ਹਾਂ ਸੰਗਲਾਂ 'ਚ ਰਹਿੰਦੀ ਹੈ ਹਨਾ।
ਇਹ ਰੱਸੇ ਦਾ ਕਰਦੇ ਬਾਈ, ਤਲਹਿਰੇ ਦਾ ਕਰਦੀ, ਸਾਡੇ ਸੰਗਲਾਂ 'ਚ ਰੱਖਦੇ ਜਿਆਦੇ। ਹਾਂਜੀ ਹਾਂਜੀ ਹਾਂ, ਰੱਸੇ ਦਾ ਕਰਦੇ ਬਾਈ।
ਨਹੀਂ ਰੇਟ ਦੇ ਹਿਸਾਬ ਨਾਲ ਤਾਂ ਭਾਈ ਮੈਂ ਕਹਿਣਾ ਇਹਦੇ ਹਾਂ
ਮਾਹਾ ਬਾਲੀ ਠੰਡੀ ਸੀ ਲੈ ਬਾਈ, ਜਿਵੇਂ ਮਰਜ਼ੀ ਹੱਥ ਮਾਰਦੇ ਬਾਈ, ਉੱਤੋਂ ਦੀ ਮਾਰ ਕੇ ਹੱਥ ਮਾਰਦੇ ਥੱਲੇ, ਜਿਵੇਂ ਮਰਜ਼ੀ ਮਰੀ ਚੱਲ, ਬੰਨ ਲਾ ਬਾਈ, ਬੰਨ ਲਾ, ਬੱਚੇ ਉਹਤੇ ਕਰਦੀ ਐ।
ਲੈ ਬਣਦੇ ਵੀ ਬਣਦੇ ਕਿਹੜਾ ਬਣਦੇ। ਅੱਛਾ ਬੱਬੂ, ਜਿਵੇਂ ਹੁਣ ਇਧਰਲੇ ਪਾਸੇ ਤੇਰੀ ਝੋਟੀ ਆ ਗਈ ਇੱਕ, ਆਹਾ ਝੋਟੀ ਸੂਈ ਹੈ,
ਹਾਂਜੀ ਬਾਈ ਹਾਂਜੀ। ਇਹ ਸੂਈ ਨਹੀਂ ਵੀਰੇ ਰਮਣ, ਇਹ ਦੂਜਾ ਸੂਆ ਸੂਗੀ, ਜਮਾਂਦਰੂ ਤਿਲ ਆ ਬਾਈ ਮੂਹਰਲੇ ਥਣੋਂ, ਮੂਹਰਲੇ ਥਣ ਦੇ ਬਾਈ ਉਰਲੇ ਪਾਸੇ।
ਮੂਰ ਕਿਹੜੇ ਪਾਸੇ? ਉਰਲੇ ਪਾਸੇ ਤਿਲ ਹੈ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਤਿਲ ਆ ਬਾਈ। ਹਾਂ ਹਾਂ, ਪਹਿਲੇ ਨਹੀਂ ਚੱਲੇ, ਤਿੰਨ ਹੀ ਚੱਲਦੇ ਤੇ।
ਤੇ ਕਿੰਨੇ ਕੁ ਦੁੱਧ ਵਾਲੀ ਆਪਾਂ ਕਹਿ ਸਕਦੇ ਇਹਨੂੰ?
ਹਾਂਜੀ, ਦੁੱਧ ਵੀਰੇ ਨੇ ਬਾਰਾਂ ਕਿਲੋ ਦਿੱਤਾ, ਆਪਾਂ ਬਾਰਾਂ ਹੀ ਕਹਿ ਕੇ ਦੇਵਾਂਗੇ।
ਤੇ ਤਿਲ ਨਹੀਂ,
ਤਿੰਨ ਨੇ ਵੀਰੇ, ਆਪਾਂ ਬਾਰਾਂ ਹੀ ਕਹਿ ਕੇ ਦੇਵਾਂਗੇ ਬਾਈ।
ਅੱਛਾ ਵੀ ਦਸ ਤੋਂ ਬਾਰਾਂ।
ਹਾਂਜੀ, ਬਾਰਾਂ ਕਿਲੋ ਜਮਾ ਖੁੱਲਾ ਦੇਵੇ ਠੰਡਾ ਬਾਈ, ਜ਼ਿੰਮੇਦਾਰੀ ਤੇ ਭੇਜ ਦਾਂਗੇ।
ਹਾਂ ਖੋਲੀ ਬਈ ਕਰਾ ਲੈ ਵੀ ਤਿਲ ਦਿਖਾਉਣਾ ਵਾ ਸਾਨੂੰ। ਆਹ ਇਹ ਵੀ ਭਾਈ ਥਣ ਲੇਵੇ, ਇਹ ਕਿੰਨੇ ਕੁ ਦਿਨ ਮਤਲਬ?
ਇਹ ਵੀਰੇ ਬਾਰਾਂ ਮਣ ਪੰਜ ਚਾਰ ਦਿਨ ਹੀ ਕੱਢੂ ਝੋਟੀ, ਬਸ ਲੱਗ ਗਈ ਤਿਆਰ ਹੋਣ।
ਆਹ ਦੇਖੋ ਮੂਹਰਲੇ ਥਣ ਤੋਂ, ਠੀਕ ਹੈ, ਥੱਲੋਂ ਜੇ ਗੱਲ ਕਰੀਏ ਮਗਰਲੇ ਲੇਵੇ ਤੋਂ ਐਨ ਪੂਰੀ ਸੋਹਣੀ ਆ, ਪਰ ਹੈ ਇੱਕ ਤਿਲ।
ਹਾਂ
ਮੈਂ ਤੁਹਾਨੂੰ ਦੱਸਾਂ ਗੱਲ ਵੀ ਮੱਝ ਘਰੇ ਰੱਖਣ ਜੇ ਕਿਸੇ ਭਰਾ ਨੇ ਦੁੱਧ ਪੀਣ ਵਾਸਤੇ ਲੈਣੀ ਆ ਹਨਾ, ਉਹ ਤੁਸੀਂ ਨੋਟ ਕਰ ਲਿਓ। ਕੀ ਰੇਟ ਰਹੂ ਬੱਬੂ ਇਹਦਾ?
ਰਮਣ, ਇਹਦਾ ਝੋਟੀ ਤਾਂ ਮੰਨ ਲਾ ਲੱਖੋਂ ਬਾਹਰ ਸੀਗੀ ਬਾਈ ਜੇ ਚਾਰੇ ਥਣੀ ਹੁੰਦੀ ਹਨਾ, ਪਰ ਆਪਾਂ ਮੁੱਲ ਅੱਸੀ ਹਜ਼ਾਰ ਰੁਪਏ ਕਰਦੇ ਇਹਦਾ ਬਾਈ।
ਹਾਂ ਹਾਂ, ਟਾਟਾ ਬਾਟਾ,
ਟਾਟਾ ਬਾਟਾ ਜੇ ਘੱਟ ਵੱਧ ਨਹੀਂ ਕਹਿੰਦੇ, ਪਚੱਤਰ ਹਜ਼ਾਰ ਦੀ ਝੋਟੀ ਦੇ ਦੂੰ ਬਾਈ।
ਠੀਕ ਹੈ। ਲੈ ਵੀ ਆਹਾ ਤੁਹਾਨੂੰ ਪਚੱਤਰ ਹਜ਼ਾਰ ਦੀ ਝੋਟੀ ਮਿਲੂਗੀ।
ਤੋਕੜੀ ਵਿਕ ਜੂ ਬਾਈ, ਪੈਸ ਮੰਨ ਲਾ ਪਚਵੰਜਾ ਪਚਵੰਜਾ ਪੰਜਾਹ ਪਚਵੰਜਾ ਦਾ ਤੋਕੜ ਝੋਟੀ ਹੈ।
ਨਹੀਂ ਸਹੀ ਗੱਲ ਹੈ, ਆ ਆ ਝੋਟੀ ਤੁਹਾਨੂੰ ਮਿੱਤਰੋ ਮਿਲੂਗੀ ਪਚੱਤਰ ਹਜ਼ਾਰ ਦੀ, ਪਚੱਤਰ ਹਜ਼ਾਰ ਦੀ।
ਹਾਂ, ਬਾਕੀ ਚਵਾਈ ਚੁਈ ਬਹੁਤ ਚੰਗੀ, ਥਣ ਬੜਾ ਚੰਗਾ ਲੱਗਿਆ ਬਾਈ। ਹਾਂਜੀ ਵੀਰੇ, ਪਚੱਤਰ ਹਜ਼ਾਰ ਦੀ।
ਦੇਖ ਲਓ, ਨੋਟ ਕਰ ਲਓ ਹੁਣ ਤੁਸੀਂ। ਥਣ ਲੇਵਾ ਸੋਹਣਾ, ਇਹ ਆ ਦੇਖੋ ਮਗਰਲੇ ਥਣ ਸੋਹਣੇ ਕਹਿਣਾ ਮੈਂ, ਹੈ ਤਿਲ ਇਹ। ਤੁਹਾਨੂੰ ਮੈਂ ਦੱਸਾਂ, ਕਈ ਵਾਰੀ ਤੁਸੀਂ ਆਖੋ ਵੀ ਇਸ ਦਾ ਥਣ ਲੇਵਾ ਸੋਹਣਾ ਕਹੀ ਜਾਂਦਾ ਬਾਈ। ਅੱਛਾ ਬਾਈ, ਇਹ ਪਚੱਤਰ ਹਜ਼ਾਰ ਦੀ ਹੈ ਨਾ, ਠੀਕ ਆ।
ਹਾਂਜੀ ਵੀਰੇ, ਹਾਂਜੀ
ਤੇ ਬੱਬੂ ਜਿਵੇਂ ਆਪਾਂ ਰੂਟੀਨ ਦੀ ਗੱਲ ਕਰ ਲਈਏ ਹਨਾ, ਵੀ ਘੱਟੋ ਘੱਟ ਨਾ ਵਾਲਾ ਤੇਰੇ ਫਾਰਮ ਦੇ ਉੱਤੇ ਦਸ ਗਾਵਾਂ।
ਹਾਂਜੀ ਵੀਰੇ। ਰੂਟੀਨ ਦਾ ਰਮਣ ਜੀ ਥੋੜਾ ਜਿਹਾ ਇੱਕ ਕੰਮ ਹੋ ਗਿਆ ਸੀ ਬਾਈ, ਇੱਕ ਆਪਾਂ ਮਿਸਤਰੀ ਲਾ ਰੱਖਿਆ ਹੈਗਾ।
ਅੱਛਾ ਠੀਕ ਆ
ਹਾਂ, ਉਧਰ ਉਲਝੇ ਜਾਂਦੇ ਹੈਗੇ। ਆਪਣੇ ਕੋਲੇ ਦਸ ਬਾਰਾਂ ਪਸ਼ੂ ਡੇਲੀ ਹੁੰਦੇ ਹੁੰਦੇ ਨੇ ਬਾਈ, ਜਦੋਂ ਮਰਜ਼ੀ ਆ ਜਾਓ।
ਠੀਕ ਆ।
ਹਾਂਜੀ ਵੀਰੇ, ਨੰਬਰ ਮੇਰਾ ਚੁਰਾਨਵੇਂ ਛੇ ਸੌ ਇਕਹੱਤਰ ਹੈ ਜੀ, ਸੱਤਰ ਚਾਰ ਸੌ ਇਕਹੱਤਰ।
ਤੇ ਨੰਬਰ ਬੋਲੀ।
ਇਹਦਾ WhatsApp number ਹੈ ਉਨਾਸੀ ਅੱਠ ਸੌ ਉਣਾਨਵੇਂ ਦਸ ਛੇ ਸੌ ਅਠਾਹਠ।
ਠੀਕ ਹੈ, ਕਾਲ ਵਾਸਤੇ, ਠੀਕ ਹੈ।
ਇਹ ਕਾਲ ਵਾਸਤੇ ਬਾਈ। ਹਾਂਜੀ
ਬਹੁਤ ਬਹੁਤ ਧੰਨਵਾਦ ਬਾਈ ਤੇਰਾ, ਸਤਿ ਸ਼੍ਰੀ ਅਕਾਲ ਬਾਈ।
ਬਾਈ, ਸਾਰਿਆਂ ਦਾ ਸਤਿ ਸ਼੍ਰੀ ਅਕਾਲ।
ਲੋ ਵੀ ਮਿੱਤਰੋ, ਜੇ ਗੱਲ ਕਰੀਏ ਆਪਾਂ ਗਾਵਾਂ ਦਿਖਾਈਆਂ, ਇੱਕ ਮੱਝ ਦਿਖਾਈ ਹੈ ਹਨਾ। ਇੱਥੇ ਆਇਓ, ਜਿਹੇ ਜਿਹੀਆਂ ਵੀਡੀਓ ਦੇ ਵਿੱਚ ਹੈ ਹੀ ਆ, ਆਪਾਂ ਜ਼ੋਰ ਲਾ ਦਿੰਦੇ ਆ ਸਾਰਾ ਵੀ ਜਿਹੇ ਜਿਹੀ ਚੀਜ਼ ਹੈਗੀ ਉਹੋ ਜਿਹੀ ਦਿਖਾਈਏ ਹਨਾ। ਬਾਕੀ ਤਸੱਲੀ ਕਰਨਾ ਮਿੱਤਰੋ ਤੁਹਾਡਾ ਹੱਕ ਹੈ ਇੱਥੇ ਆਉਣ ਤੇ, ਘੌਲ ਨਾ ਕਰਿਆ ਕਰੋ। ਜਿਵੇਂ ਆ ਗਾਂ ਤਾਜੀ ਸੂਈ ਆ, ਗਾਲਾ ਹੁਣ ਤੁਹਾਡੇ ਸਾਹਮਣੇ ਕਰੀ ਜਾਂਦੀ ਆ ਹਨਾ। ਬਹੁਤ ਚੰਗੀ ਗਾਂ ਹੈਗੀ ਐਚ ਐਫ ਨਸਲ ਦੀ, ਨੋਟ ਕਰਿਓ ਤੇ ਦੇਖਿਓ ਆਪਦੀ, ਦੇਖ ਕੇ ਪਰਖ ਕੇ ਆਪਦੀ ਚੀਜ਼ ਲੈ ਜਾਓ। ਬਾਕੀ ਵੀਡੀਓ ਕਿਵੇਂ ਲੱਗੀ, ਗਾਵਾਂ ਕਿਵੇਂ ਲੱਗੀਆਂ ਹਨਾ, ਦੱਸਿਓ ਜਰੂਰ ਕਮੈਂਟ ਕਰਕੇ। ਬਾਕੀ ਜਿੰਨੇ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ।